ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਹੁਲ ਗਾਂਧੀ ਨੇ ਪਾਰਲੀਮੈਂਟ ਦੇ ਵਿੱਚ ਇੱਕ ਬਿਆਨ ਦਿੱਤਾ ਸੀ। ਉਸ ਨੇ ਕਿਹਾ ਸੀ ਕਿ ਜਿਹੜੀ ਸੱਤਾ ਪਾਰਟੀ ਹੈ, ਸੱਤਾ ਵਿੱਚ ਬੈਠੀ ਪਾਰਟੀ ਹੈ, ਉਹ ਹਿੰਦੂ ਨਹੀਂ ਹੈ। ਉਹ ਕਹਿੰਦਾ ਕਿ ਜਿਹੜੇ ਇਹ ਰਾਜਨੀਤਿਕ ਲੋਕ ਸੱਤਾ ਵਿੱਚ ਬੈਠੇ ਨੇ, ਇਹ ਕਹਿੰਦੇ ਨੇ ਅਸੀਂ ਹਿੰਦੂ ਹਾਂ, ਪਰ ਕਹਿੰਦੇ ਇਹ ਹਿੰਦੂ ਨਹੀਂ ਹਨ। ਉਸ ਨੇ ਜ਼ੋਰ ਦੇ ਕੇ ਕਿਹਾ ਕਿ ਇਹ ਹਿੰਦੂ ਨਹੀਂ ਹਨ। ਉਸ ਦਾ ਬਿਆਨ ਕਿਸ ਤਰੀਕੇ ਨਾਲ ਉਹਨੇ ਬੋਲਿਆ, ਉਹਦਾ ਕੀ ਉਹਨੇ ਭਾਵ ਲਿਆ, ਇਹ ਤਾਂ ਉਸ ਨੂੰ ਪਤਾ ਹੈ। ਜਾਂ ਵਿਰੋਧੀਆਂ ਨੇ, ਜਿਹੜੀ ਸੱਤਾ 'ਚ ਪਾਰਟੀ ਹੈ ਜਾਂ ਉਹਦੇ ਵਿਰੋਧ ਵਿੱਚ ਜਿਹੜੇ ਬੋਲਦੇ ਨੇ, ਉਹ ਤੇ ਉਹਨਾਂ ਨੂੰ ਪਤਾ ਹੋਏਗਾ ਕਿ ਇਸ ਦਾ ਕੀ ਜਵਾਬ ਦੇਣਾ ਹੈ, ਇਸ ਦਾ ਕੀ ਮੀਨਿੰਗ ਹੈ, ਉਸ ਨੇ ਇਹ ਕਿਉਂ ਕਿਹਾ ਕਿ ਜਿਹੜੀ ਸੱਤਾ ਵਿੱਚ ਪਾਰਟੀ ਬੈਠੀ ਹੈ ਉਹ ਹਿੰਦੂ ਨਹੀਂ ਹੈ। ਚਲੋ, ਉਹਨੇ ਕੁਛ ਵੀ ਕਿਹਾ ਹੋਏ, ਪਰ ਉਹਨੇ ਕਹਿਣ ਦੀ ਹਿੰਮਤ ਕੀਤੀ। ਪਾਰਲੀਮੈਂਟ ਦੇ ਵਿੱਚ ਉਸਨੇ ਇਹ ਬੋਲਿਆ, ਕਿਉਂਕਿ ਇਹ ਹਿੰਮਤ ਤਾਂ ਉਸਨੇ ਜ਼ਰੂਰ ਕੀਤੀ ਬੋਲਣ ਦੀ, ਭਾਵੇਂ ਉਸਨੇ ਗਲਤ ਬੋਲਿਆ ਜਾਂ ਸਹੀ ਬੋਲਿਆ। ਖੈਰ, ਇਹ ਉਹਨਾਂ ਦਾ ਮਾਮਲਾ ਹੈ, ਇਹ ਰਾਜਨੀਤਿਕ ਲੋਕਾਂ ਦਾ ਮਾਮਲਾ ਹੈ। ਇਹ ਤਾਂ ਉਹਨਾਂ ਨੂੰ ਹੀ ਪਤਾ ਜ਼ਿਆਦਾ ਇਸ ਬਾਰੇ ਕਿ ਪਾਰਲੀਮੈਂਟ ਜੋ ਬੋਲਣਾ ਹੈ, ਉਹ ਉਹਨਾਂ ਬੋਲਣਾ ਹੈ। ਇਸ ਬਾਰੇ ਆਮ ਬੰਦੇ ਨੂੰ ਕੋਈ ਪਤਾ ਨਹੀਂ ਹੁੰਦਾ, ਇਹ ਰਾਜਨੀਤਿਕ ਲੋਕਾਂ ਨੂੰ ਪਤਾ ਹੁੰਦਾ ਹੈ। ਚਲੋ ਖੈਰ, ਉਸਨੇ ਹਿੰਮਤ ਕਰਕੇ ਇਹ ਬੋਲ ਦਿੱਤਾ। ਕਿ ਅੱਜ ਸਾਡੇ ਅਕਾਲ ਤਖਤ ਦੇ ਜਥੇਦਾਰ, ਸਾਡੇ ਰਾਗੀ ਕੀਰਤਨੀਏ ਜਿਹੜੇ ਸਿੱਖ ਡੇਰਿਆਂ 'ਤੇ ਜਾਂਦੇ ਨੇ, ਜਿੱਥੋਂ ਮੋਟੇ ਲਿਫਾਫੇ ਮਿਲਦੇ ਨੇ, ਕੀ ਇਹ ਕਦੇ ਹਿੰਮਤ ਕਰਨਗੇ, ਕਦੀ ਇਹ ਬੋਲਣਗੇ ਕਿ ਜਿਹੜੇ ਸਿੱਖ ਡੇਰੇਦਾਰ ਨੇ, ਜਿਹੜੇ ਗੁਰਦੁਆਰੇ ਬਣਾ ਕੇ ਬੈਠੇ ਨੇ, ਵੱਡੇ ਵੱਡੇ ਡੇਰੇ ਬਣਾ ਕੇ ਬੈਠੇ ਨੇ, ਇਹ ਸਿੱਖ ਨਹੀਂ ਹਨ? ਕਦੀ ਇਹ ਇਹਨਾਂ 'ਚ ਹਿੰਮਤ ਆਏਗੀ ਕਿ ਅਸੀਂ ਇਹ ਬੋਲੀਏ ਕਿ ਸਿੱਖ ਡੇਰੇਦਾਰ ਸਿੱਖ ਨਹੀਂ ਹਨ? ਇਹਨਾਂ ਵਿੱਚ ਜੇ ਹਿੰਮਤ ਹੈ ਤਾਂ ਇਹ ਬੋਲਣ। ਰਾਗੀ, ਕੀਰਤਨੀਏ, ਕਥਾਕਾਰ ਜਿਹੜੇ ਸਿੱਖ ਡੇਰਿਆਂ 'ਤੇ ਜਾਂਦੇ ਨੇ, ਉੱਥੋਂ ਮੋਟੇ ਲਿਫਾਫੇ ਲੈਂਦੇ ਨੇ, ਕਿ ਇਹਨਾਂ 'ਚ ਕਦੋਂ ਹਿੰਮਤ ਆਏਗੀ ਇਹ ਗੱਲ ਕਹਿਣ ਦੀ ਕਿ ਜਿਹੜੇ ਸਿੱਖ ਡੇਰੇਦਾਰ ਨੇ ਇਹ ਸਿੱਖ ਨਹੀਂ ਹਨ, ਕਿਉਂਕਿ ਇਹ ਅਕਾਲ ਤਖਤ ਦੀ ਮਰਿਆਦਾ ਨੂੰ ਨਹੀਂ ਮੰਨਦੇ? ਇਹਨਾਂ ਨੂੰ ਹਿੰਮਤ ਕਰਕੇ ਕਹਿਣਾ ਚਾਹੀਦਾ, ਪਰ ਨਹੀਂ, ਆਪਣੇ ਲਾਲਚ ਪਿੱਛੇ ਇਹ ਕਦੀ ਵੀ ਨਹੀਂ ਕਹਿਣਗੇ, ਕਿਉਂਕਿ ਮੋਟੇ ਪੈਸੇ ਮਿਲਦੇ ਨੇ, ਆਓ ਭਗਤ ਚੰਗੀ ਹੁੰਦੀ ਹੈ, ਸੇਵਾ ਚੰਗੀ ਹੁੰਦੀ ਹੈ, ਇਹ ਕਦੀ ਵੀ ਨਹੀਂ ਬੋਲਣਗੇ। ਹਾਲਾਂਕਿ ਇਹਨਾਂ ਨੂੰ ਬੋਲਣਾ ਚਾਹੀਦਾ ਕਿ ਜਿਹੜੇ ਸਿੱਖ ਡੇਰੇਦਾਰ ਨੇ ਉਹ ਸਿੱਖ ਨਹੀਂ ਹਨ।
ਤੇ ਸਿੱਖ ਹੈ ਵੀ ਨਹੀਂ ਹਨ। ਉਹ ਬਸ ਭੀੜਾਂ ਨੂੰ ਪਿੱਛੇ ਲਾਉਣਾ ਜਾਣਦੇ ਨੇ, ਉਹ ਸਿੱਖ ਨਹੀਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।